ਪਰ ਤੁਹਾਡੀ ਸੁੱਖ ਪੂਰੀ ਹੋ ਜੂ। ਕਿਤੇ ਕੱਲ ਨੂੰ ਤੁਸੀਂ ਇੱਥੇ ਗਾਤਰਿਆਂ ਵਾਲੇ ਲੈ ਆਏ ਮੇਰੇ ਮਗਰ ਵੀ ਸਾਡੀ ਸੁੱਖ ਵੀ ਨਹੀਂ ਪੂਰੀ ਹੋਈ, ਅਸੀਂ ਤਾਂ ਇਹ ਬਾਬੇ ਤੋਂ ਵੀ ਪੈਸੇ ਲੈਣੇ। ਮੈਂ ਤਾਂ ਡਰਦਾ ਬੀਬਾ, ਜਾ ਵੜੋ ਆਪਦਾ।
ਨਹੀਂ ਬਾਬਾ, ਸ਼ਰਧਾ ਨਾਲ ਹੀ ਆਇਆ ਸੀ, ਪਤਾ ਢਾਈ ਸੌ ਕਿਲੋਮੀਟਰ ਤੋਂ ਆਏ ਆ।
ਮੈਂ ਨਹੀਂ, ਮੈਂ ਤੌੜੇ 'ਚੋਂ ਸਿਉਣਾ ਬਣਾ ਦੂੰ, ਤੁਹਾਡੇ ਘਰੇ ਖਜ਼ਾਨਾ ਵੀ ਮੈਨੂੰ ਦਿਸੀ ਜਾਂਦਾ। ਇੱਕ ਥਾਪੜ ਕੇ ਕਹਿੰਦਾ ਮੈਂ ਕੱਢ ਕੇ ਵਿਖਾਊਂ ਸਿਉਣਾ, ਜਿਵੇਂ ਉਹ ਕਹੀ ਜਾਂਦਾ ਨਾ ਕਿ ਨਕਲੀ ਸਿਉਣਾ ਪਾਤਾ, ਮੈਂ ਤੈਨੂੰ ਅਸਲੀ ਸਿਉਣਾ ਕੱਢ ਕੇ ਵਿਖਾਊਂ।
ਲੈ ਬਾਬਾ ਤਾਂ ਖਜ਼ਾਨੇ ਕੱਢ ਲੈਂਦਾ ਸੀ, ਦੂਤੇ ਕੀ ਚਾਹੀਦਾ?
ਆ ਤੇਰੇ ਮਿੱਠੇ ਨਾਲ ਤੇ ਆ ਸੌ ਰੁਪਈਏ ਨਾਲ ਤੇਰਾ ਇਲਾਜ ਨਹੀਂ ਹੋਣਾ ਬੀਬਾ।
ਹੋਰ ਬਾਬਾ ਜੀ ਕੀ ਕੁ ਚਾਹੀਦਾ?
ਇੱਕ ਤਾਂ ਕਾਲੇ ਰੰਗ ਦੀ ਮੁਰਗੀ ਘੱਟੋ ਘੱਟ ਢਾਈ ਕਿਲੋ ਦੀ ਹੋਵੇ
ਅੱਛਾ,
ਅੱਛਾ ਜੀ।
ਤੇ ਇੱਕ ਲੱਗੂਗੀ ਵਿਕਸੀ ਦੀ ਬੋਤਲ ਤੇ ਗਿਆਰਾਂ ਹਜ਼ਾਰ ਰੁਪਈਆ ਉੱਤੇ, ਫੇਰ ਇਲਾਜ ਹੋਊਗਾ ਤੁਹਾਡਾ। ਐ ਬਾਬੇ ਦੀ ਜਪਨਾ ਜਪਨਾ ਜਪਨਾ, ਜੈ ਬਾਬੇ ਦੀ।
ਐਵੇਂ ਨਾ ਬੋਲੀ ਜਾਈ ਤੂੰ, ਉੱਥੇ ਚੁੱਪ ਕਰਕੇ ਬਹਿ ਜੀ। ਤੇਰਾ ਤਾਂ ਅੱਗੇ ਨੀ ਕੰਮ ਬਣਦਾ, ਜਿੰਨੇ ਥਾਵਾਂ ਤੇ ਮੈਂ ਪੁੱਛ ਲੈਂਦਾ ਨਹੀਂ ਤੇ ਉਹਨੇ ਥਾਵਾਂ ਤੇ ਮੇਰਾ ਕੰਮ ਖਰਾਬ ਕਰ ਦਿੰਦਾ।
ਉਹ ਮੈਂ ਤਾਂ ਕੀ ਬੋਲਣਾ ਬੀਬੀ, ਤੂੰ ਐਵੇਂ ਬਸ।
ਬੱਸ ਨੀ ਗੀ ਐਡਾ ਹੁੰਦਾ ਜਾਨਾ, ਕੋਈ ਰਸਤੇ ਵਾਲਾ ਨਹੀਂ ਆਉਂਦਾ ਕੋਈ ਤਾਂ।
ਸੰਗਤ ਤਾਂ ਵਾਹਵਾ ਲੱਗਦੀ ਆ ਵੀ, ਸਕੂਟਰ 'ਚ ਤਾਂ ਵਾਹਵਾ ਖੜੇ ਆ।
ਵੇਖ ਲੈਂਦੇ ਘਰੇ ਜਾ ਕੇ ਬਾਬਾ ਬੈਠਾ ਹੋਵੇ।
ਘਰ ਘੁਰ ਵੀ ਚੰਗਾ ਪਾਇਆ ਲੱਗਦਾ। ਦਰਬਾਰ 'ਚ ਨਹੀਂ ਬੈਠੇ ਬਾਬਾ?
ਬਾਬਾ ਜੱਸੀ ਲਾਈ ਬੈਠੇ ਆ ਬਾਹਰ ਦਰਬਾਰ ਖਾਨ ਕਰ ਨਹੀਂ ਹੱਥ ਲਾ ਦੀ ਉਵੇਂ ਨਾ ਬਹਿ ਜੀ ਜਾ ਕੇ, ਜਿਵੇਂ ਉਹਦੇ ਉਹਨਾਂ ਦੇ ਬਹਿ ਗਿਆ ਸੀ ਗੱਦੀ ਤੇ ਜਾ ਕੇ।
ਤੇ ਬੈਠਣ ਨੂੰ ਤਾਂ ਹੈ ਨਹੀਂ ਬੀਬੀ ਕੁਛ।
ਇੱਥੋਂ ਇੱਟਾਂ ਉੱਟਾਂ ਲੈ ਲਾਂਗੇ। ਜੈ ਬਾਬਾ ਜੀ।
ਹਾਂ ਭਗਤੋ, ਕੌਣ ਆ ਤੁਸੀਂ?
ਬਾਬਾ ਜੀ, ਅਸੀਂ ਤੁਹਾਡੀ ਮਹਿਮਾ ਸੁਣ ਕੇ ਆਏ ਆਂ।
ਉਹ ਮੈਂ ਤਾਂ ਭਗਤੋ ਮਹਾਰਾਜ ਦਾ ਨਾਂ ਲੈ ਰਿਹਾ।
ਕਾਇਦੇ ਤੇ ਬਹਿ ਬੀਬੀ,
ਬਾਬਾ ਜੀ ਲੈ ਤਾਂ ਰਹੇ ਆਂ, ਸਾਨੂੰ ਵੀ ਤੁਹਾਡੇ ਤੇ ਬੜਾ ਵੱਡਾ ਭਰੋਸਾ ਸੀ, ਤਾਂ ਹੀ ਤੁਹਾਡੇ ਕੋਲ ਚੱਲ ਕੇ ਆਏ ਆਂ ਅਸੀਂ।
ਮੈਂ ਭਗਤੋ ਪੁੱਛਾਂ ਪੁੱਛਾਂ ਵਾਲਾ ਕੰਮ ਛੱਡਿਆ ਵਾ, ਥੌਲੇ ਹੀ ਪਾਉਣਾ ਹੁਣ ਤੱਕ ਇਕੱਲੇ।
ਇੱਥੇ ਬਹਿ ਬੀਬੀ, ਮੈਂ ਲਿਆਉਣਾ ਕੋ ਲੱਭ ਕੇ ਤੇਰੇ ਹੱਥ ਨੂੰ।
ਬਹਿ ਜਾਓ, ਬਹਿ ਜਾਓ, ਬਹਿ ਜਾਓ, ਪਹਿਲਾਂ ਬਹਿ ਜਾਓ,
ਇੱਥੇ ਹੀ ਤੂੰ ਬਹਿ ਜਾਂਦਾ, ਇੱਕ ਤੇ ਬਹਿ ਜਾਂਦੇ ਆਪਾਂ ਮਾਂ।
ਬਾਹ ਆਵੇ ਅੱਟ ਜੀ ਤੇ ਬਹਿ ਜਾਨਾ ਮੈਂ।
ਇੱਥੇ ਬਹਿ ਜਾ। ਆਪਾਂ ਤੁਸੀਂ ਕਿਵੇਂ ਭੁੱਲੇ ਭਟਕੇ ਆ ਗਏ ਇੱਧਰ ਨੂੰ?
ਤੁਹਾਡੀ ਬਾਬਾ ਜੀ ਮਹਿਮਾ ਸੁਣ ਕੇ ਆਏ ਆਂ ਅਸੀਂ ਤਾਂ।
ਉਹ ਬੀਬਾ ਅਸੀਂ ਕੰਮ ਛੱਡਿਆ ਵਾ ਹੁਣ। ਆ ਬਾਬੇ ਫਿਰਦੇ ਆ ਨਾ, ਹੁਣ ਫੜ ਲੈਂਦੇ ਆ, ਵੀਡੀਓ ਵੂਡੀਓ ਬਣਾ ਲੈਂਦੇ ਆ, ਤਾਂ ਕਰਕੇ ਕੰਮ ਛੱਡਿਆ ਵਾ।
ਹਾਂ ਬਾਬਾ ਜੀ।
ਅਸੀਂ ਤਾਂ ਆਪਦੀ ਘਰੇ ਬਹਿ ਕੇ ਹੀ ਭਗਤੀ ਕਰਦੇ ਆ। ਮੈਂ ਤਾਂ ਕਿਤੇ ਕਿਤੇ ਦਿਹਾੜੀ ਜਾਣਾ ਹੁੰਨਾ।
ਦਰ ਦਰਬਾਰ 'ਚ ਨਹੀਂ ਬੈਠੇ ਬਾਬਾ ਜੀ?
ਕੋਈ ਨਹੀਂ ਬਾਬਾ ਜੀ।
ਉਧਰ ਵੀ ਹੋ ਕੇ ਆਏ ਆ ਅਸੀਂ।
ਨਹੀਂ, ਦਰਬਾਰ 'ਚ ਨਹੀਂ ਬਹਿੰਦੇ ਹੁਣ ਅਸੀਂ, ਇੱਥੇ ਖੁੱਲ੍ਹੇ ਮੈਦਾਨ 'ਚ ਹੀ ਬਹਿੰਦੇ ਆ ਤੇ ਥੌਲੇ ਥੂਲੇ ਪਾਉਣੇ ਆ। ਜੇ ਕਿਸੇ ਨੇ ਥੌਲਾ ਪਾਉਣਾ ਤਾਂ ਪਵਾ ਲਓ, ਤੇ ਪਰ ਮੇਰਾ ਦੂਜਾ ਪੁੱਛਾਂ ਪੱਛਾਂ ਵਾਲਾ ਕੰਮ ਹੁਣ ਛੱਡਿਆ ਵਾ ਭਗਤਾ।
ਨਹੀਂ ਬਾਬਾ ਜੀ, ਸਾਡੀ ਖਾਤਰ ਤਾਂ ਤੁਸੀਂ ਜ਼ਰੂਰ ਦੱਸੋ, ਮੇਰੇ ਪੁੱਤ ਦਾ ਵਿਆਹ ਨਹੀਂ ਹੁੰਦਾਗਾ, ਬਾਹਲੇ ਰਿਸ਼ਤੇ ਆਉਂਦੇ, ਕੋਈ ਸਿਰੇ ਨਹੀਂ ਚੜ੍ਹਦਾ।
ਬੀਬਾ ਫਿਰ ਉਹ ਤਾਂ ਸੁੱਖ ਹੀ ਦੇਣੀ ਪਊ ਤੇ ਸੁੱਖਾਂ ਵਾਲਾ ਕੰਮ ਮੇਰਾ ਛੱਡਿਆ ਵਾ।
ਬਾਬਾ ਜੀ ਸੁੱਖ ਵੀ ਦੇ ਦਾਂਗੇ, ਕੋਈ ਮਾੜਾ ਮੋਟਾ ਰਾਹ ਤਾਂ ਪਵੇ ਗੱਲ, ਐਂ ਤਾਂ ਸੁੱਖ ਦੇਣੀ ਵੀ ਔਖੀ ਲੱਗਦੀ ਐ।
ਸੁੱਖ ਦਿੱਤੇ ਤੋਂ ਬਿਨਾਂ ਤੁਹਾਨੂੰ ਵਿਸ਼ਵਾਸ ਨਹੀਂ ਆਉਂਦਾ, ਥੌਲਾ ਪਾ ਦਿੰਨਾ, ਜੇ ਪਾਉਣਾ ਤਾਂ ਪਵਾ ਲਓ।
ਤੇ ਸੁੱਖ ਕਿੰਨੀ ਕੁ ਲੱਗੂਗੀ?
ਮਾਈ ਅਸੀਂ ਤਾਂ ਸੁੱਖਾਂ ਵਾਲਾ ਕੰਮ ਛੱਡਿਆ ਵਾ, ਥੌਲਾ ਪਾਉਣਾ ਤਾਂ ਪਵਾਲਾ ਤੇ ਨਹੀਂ ਆਪਦਾ ਜਾ ਤੂੰ।
ਬਾਬਾ ਜੀ ਐ ਨਾ ਸਾਨੂੰ ਵੀ ਭੇਜੋ, ਤੁਸੀਂ ਸਾਡੇ ਗੁਆਂਢੀਆਂ ਦੇ ਕਿੱਡੇ ਕਿੱਡੇ ਕੰਮ ਕਰਤੇ। ਬਹੂ ਕੋਲੇ ਬੱਚਾ ਨਹੀਂ ਹੁੰਦਾ ਸੀ, ਉਹਦੇ ਤੁਸੀਂ ਫਲ ਪਾਏ ਤੇ ਉਹਦੇ ਮੁੰਡਾ ਹੋਇਆ ਹੈ। ਮੇਰੇ ਦਿਓਰ ਦੇ ਮੁੰਡੇ ਨੂੰ ਤੁਸੀਂ ਤੁਸੀਂ ਬਾਹਰ ਭੇਜਤਾ ਤੇ ਮੇਰੇ ਮੁੰਡੇ ਵੇਰਾ ਤੁਸੀਂ ਕਹਿੰਦੇ ਤੂੰ ਬਾਹਰ ਜਾ ਮਾਈ ਭੱਜ ਜਾ, ਸਾਡੇ ਕੋਲੇ ਕੁਛ ਨਹੀਂਗਾ। ਕੀ ਗੱਲ ਬਾਬਾ, ਅਸੀਂ ਤੇਰਾ ਕੀ ਮਾੜਾ ਕਰਤਾ?
ਉਹ ਮਾਈ ਤੈਨੂੰ ਕੀ ਪਤਾ ਹੁਣ ਕਿਹੜੀ ਨੇ ਭੇਜਿਆ, ਫਲ ਤਾਂ ਬਥੇਰੀਆਂ ਦੇ ਪਾਏ ਆ, ਹਜ਼ਾਰਾਂ ਮੁੰਡੇ ਦਿੱਤੇ ਆ ਅਸੀਂ ਆਪਦੇ ਗੱਦੀ ਦੇ ਉੱਤੋਂ, ਪਰ ਹੁਣ ਤੇਰਾ ਕੀ ਪਤਾ ਉੱਥੇ ਤੂੰ ਚਾਰ ਨਿਹੰਗ ਖਲਾਈ ਖੜੀ ਹੋਏ, ਗਾਤਰਿਆਂ ਵਾਲੇ ਖੜੇ ਹੋਣ ਬਾਹਰ ਚ।
ਤੇ ਫਿਰ ਸਾ
ਮੈਂ ਸੁੱਖਾਂ ਵਾਲਾ ਕੰਮ ਛੱਡਿਆ ਵਾ, ਤੂੰ ਆਪਦਾ ਜਾ ਥੌਲਾ ਥੂਲਾ ਪਵਾ ਤੇ ਨਹੀਂ ਜਾ ਡੰਡੀ ਲੱਗ ਇੱਥੋਂ।
ਐਂ ਤਾਂ ਨਹੀਂ ਬਾਬਾ ਜੀ ਜਾਂਦੇ, ਤੇ ਸਾਡੀ ਵੀ ਖੇਚਲ ਪੱਲੇ ਪਾਓ ਤੁਸੀਂ, ਤੁਹਾਡੀ ਮਹਿਮਾ ਸੁਣ ਕੇ ਹੀ ਆਏ ਆ।
ਕਰੋ ਬਾਬਾ ਜੀ ਭਲਾ, ਮੈਂ ਵੀ ਕਹਿਣਾ ਤੁਹਾਨੂੰ ਜੀ।
ਕਿਤੇ ਇਹ ਨਾ ਨਾ ਹੋਵੇ ਕੱਲ ਨੂੰ ਤੁਸੀਂ ਇੱਥੇ ਸਾਡੀ ਸੁੱਖ ਨਹੀਂ ਪੂਰੀ ਹੋਈ। ਸੁੱਖ ਤੁਹਾਡੀ ਸ਼ਰਧਾ ਨਾਲ ਪੂਰੀ ਹੋਣੀ ਆ, ਜੇ ਤੁਸੀਂ ਸ਼ਰਧਾ ਨਾਲ ਸੁੱਖੋਗੇ ਫੇਰ ਪੂਰੀ ਹੋਣੀ ਆ, ਐਂ ਬਾਬੇ ਨਹੀਂ ਪੂਰੀ ਕਰ ਸਕਦੇ, ਪਰ ਤੁਹਾਡੀ ਸੁੱਖ ਪੂਰੀ ਹੋ ਜੂ। ਕਿਤੇ ਕੱਲ ਨੂੰ ਤੁਸੀਂ ਇੱਥੇ ਗਾਤਰਿਆਂ ਵਾਲੇ ਲੈ ਆਏ ਮੇਰੇ ਮਗਰ ਵੀ ਸਾਡੀ ਸੁੱਖ ਵੀ ਨਹੀਂ ਪੂਰੀ ਹੋਈ, ਅਸੀਂ ਤਾਂ ਇਹ ਬਾਬੇ ਤੋਂ ਵੀ ਪੈਸੇ ਲੈਣੇ। ਮੈਂ ਤਾਂ ਡਰਦਾ ਬੀਬਾ, ਜਾ ਵੜੋ ਆਪਦਾ, ਮੈਂ ਨਹੀਂ।
ਨਹੀਂ ਬਾਬਾ, ਸ਼ਰਧਾ ਨਾਲ ਹੀ ਆਇਆ ਸੀ, ਪਤਾ ਢਾਈ ਸੌ ਕਿਲੋਮੀਟਰ ਤੋਂ ਆਏ ਆਂਗੇ।
ਉਹ ਪੁੱਤਰਾ ਮੈਂ ਸੁੱਖਾਂ ਵਾਲਾ ਕੰਮ ਛੱਡਤਾ ਨਾ ਹੁਣ, ਥੌਲਾ ਪਵਾਉਣਾ ਤਾਂ ਪਵਾਓ, ਨਹੀਂ ਇੱਥੋਂ ਤਿੱਤਰ ਹੋ।
ਲੈ ਵੇਖ ਪੁੱਤ, ਬਾਬਾ ਵੀ ਦਵਲਣ ਲੱਗ ਗਿਆ। ਹੁਣ ਦੱਸ ਮੈਂ ਕਿੱਧਰ ਨੂੰ ਜਾਵਾਂ? ਤੂੰ ਤਾਂ ਕਹਿੰਦੀ ਮਾਂ ਮੇਰੇ ਵਾਸਤੇ ਕਿਸੇ ਬਾਬੇ ਤੋਂ ਨਹੀਂ ਪੁੱਛਣ ਜਾਂਦੀ, ਹੁਣ ਬਾਬੇ ਕੋਲੇ ਆਈ ਸੀ, ਹੁਣ ਇਹ ਵੀ ਕਹਿੰਦਾ ਮੈਂ ਭਾਜੋ ਭਾਜੋ। ਬਾਬੇ ਵੀ ਐਂ ਸੁਣਿਆ ਸੀ ਕਿਤੇ ਪਏ ਕਹਿੰਦੇ ਹੁੰਦੇ ਭਾਜੋ ਭਾਜੋ, ਤੇਰੇ ਕੋਲੇ ਆਏ ਆ, ਭਲਾ ਕਰਦੇ ਜਵਾਕ ਦਾ।
ਉਹ ਇਹਨਾਂ ਦਾ ਸਕੰਜਾ ਕਸਿਆ ਹੋਇਆ ਬੀਬੀਏ।
ਭਲਾ ਹੁਣ ਮੈਂ ਤੁਹਾਨੂੰ ਦੱਸਾਂ, ਸੁੱਖ ਲੱਗੂਗੀ,
ਅਸੀਂ ਤਾਂ ਕਹਿੰਦੇ ਆ ਬਾਬਾ ਜੀ ਲਾਓ ਸੁੱਖ ਸਾਡੀ।
ਸੁੱਖ ਮਹਿੰਗੀ ਬਹੁਤ ਲੱਗੂਗੀ, ਤੁਸੀਂ ਦੇ ਦਿਓਗੇ? ਕਿਤੇ ਕੱਲ ਨੂੰ ਹੋਰ ਨਿਹੰਗਾਂ ਨੂੰ ਦੱਸਤਾ ਜਾਂ ਕਿਸੇ ਬਾਬਿਆਂ ਨੂੰ ਦੱਸਤਾ, ਕੱਲ ਨੂੰ ਮੇਰੀ ਇੱਥੇ ਵੀਡੀਓ ਬਣਾ ਲਓ, ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ।
ਅਸੀਂ
ਜੇ ਤੁਹਾਡਾ ਮਨ ਹੈ ਤਾਂ ਲਵਾਓ, ਨਹੀਂ ਆਪਦਾ ਤਿੱਤਰ ਹੋ।
ਨਹੀਂ ਬਾਬਾ ਜੀ, ਮੇਰੇ ਤਾਂ ਪੁੱਤ ਦਾ ਭਲਾ ਹੋਣਾ ਚਾਹੀਦਾ ਸੀ। ਕਾ ਨਹੀਂ ਗੰਦ ਦੱਸਾਂ, ਤੂੰ ਪੁੱਛ ਮੁੰਡਿਆ, ਜੇ ਤੇਰੇ ਕੋਲ ਪਹੁੰਚ ਪੈਂਦੀ ਹੈ ਤਾਂ ਕਰਾ ਲਾ।
ਨਹੀਂ ਨਹੀਂ ਕਰਾ ਲਾਂਗੇ ਬਾਬਾ ਜੀ। ਦੱਸੋ ਕਿੰਨੀ ਸੁੱਖ ਲੱਗੂਗੀ ਜੀ? ਬਸ ਮੇਰਾ ਕੰਮ ਹੋਣਾ ਚਾਹੀਦਾ, ਮੇਰਾ ਵਿਆਹ ਨਹੀਂ ਹੁੰਦਾ ਗਾ ਜੀ।
ਗਿਆਰਾਂ ਹਜ਼ਾਰ ਦੀ ਸੁੱਖ ਲੱਗੂਗੀ, ਕੰਮ ਤੁਹਾਡਾ ਹੋ ਜਾਊਗਾ।
ਅੱਛਾ ਜੀ। ਮੇਰਾ ਵੱਡਾ ਭਾਈ ਆ ਜੀ ਬਾਹਰ, ਉਹ ਪੀ ਆਰ ਨਹੀਂ ਹੁੰਦਾ, ਉਹਦਾ ਵੀ ਕਰਾਉਣਾ ਵਿੱਚ ਹੀ ਜੀ, ਉਹਦਾ ਵੀ ਵਿੱਚ ਹੀ ਕਰ ਦੋਗੇ?
ਯਾਰ ਤਾਂ ਮੇਰੇ ਜਵਾਕ ਵੀ ਨਹੀਂ ਹੁੰਦੇ।
ਹੈਂ ਜੀ?
ਕੁਛ ਨਹੀਂ, ਮੈਂ ਤੈਨੂੰ ਕਰਦਾ ਗੱਲ ਤੇਰੀ, ਵੇਖ ਲੈਨੇ ਆ ਕਿੱਥੇ ਆਂਚੜਾ ਪਈ ਹੋਈ ਆ,
ਹਾਂਜੀ ਬਾਬਾ ਜੀ ਆਹੀ ਕਹਿੰਦੇ ਸੀ ਅਸਲੀ ਰੂਪ ਚ ਆਓ ਜੀ।
ਵੇਖਾਂ ਫਿਰ ਮੈਂ।
ਦੇਖੋ ਜੀ, ਦੇਖੋ ਦੇਖੋ, ਧੰਨ ਹੋਵੇ ਜੀ।
ਮੈਂ ਤੁਹਾਡੇ ਜਮਾਂ ਘਰੋਂ ਮੁੜ ਕੇ ਆਇਆ।
ਧੰਨ ਆ ਬਾਬਾ।
ਦੂਜੇ ਘਰੋਂ ਤੀਜੇ ਘਰ ਦੇ ਨਾਲ ਹੀ ਤੁਹਾਡਾ ਮੋੜ ਮੁੜ ਕੇ ਜਮਾਂ ਤੁਹਾਡੇ ਘਰ ਦੇ ਕੋਲੋਂ ਮੁੜ ਕੇ ਆਇਆ।
ਹਾਂਜੀ ਬਾਬਾ। ਹਾਂਜੀ ਬਾਬਾ ਜੀ।
ਤੁਹਾਡੇ ਪਰਸੋਂ ਚਾਂਸ ਬਣਿਆ ਕੋਈ? ਦੱਸ ਬੀਬੀ, ਕੋਈ ਨਾ
ਚਾਂਸ ਬਾਬਾ ਜੀ।
ਬਣਿਆ ਬਾਬਾ ਜੀ।
ਕੋਈ ਖੂਨ ਦੇ ਛਿੱਟੇ ਜਾਂ ਕੋਈ ਹੋਰ ਮੈਂ ਦਾ ਸਿੰਗ ਟੁੱਟਿਆ ਹੋਊ।
ਬਾਬਾ ਜੀ, ਮੈਂ ਦਾ ਸਿੰਗ ਟੁੱਟ ਗਿਆ ਸੀ ਪਰਸੋਂ।
ਖੂਨ ਦੇ ਛਿੱਟੇ ਮੈਂ ਵੀ ਦੇਖਿਆ ਬੀਬੀ, ਬਾਹਰ ਚ ਬਾਬਾ ਜੀ ਦੇਖਿਆ ਖੂਨ ਦੇ ਛਿੱਟੇ।
ਬਸ ਫਿਰ ਬਾਹਲੀ ਤਕੜੀ ਚੀਜ਼ ਲਾਈ ਹੋਈ ਆ।
ਇਹੋ
ਤੇਰੇ ਮੁੰਡੇ ਕੋਲੋਂ ਮੁੜ ਕੇ ਆਇਆ ਮੈਂ, ਕੈਨੇਡਾ ਉੱਠ ਗਿਆ ਸੀ,
ਹਾਂ ਬਾਬਾ ਜੀ।
ਅੱਛਾ, ਉੱਥੇ ਵੀ ਜਾਏ ਜੀ?
ਜਮਾਂ ਕੋਲੋਂ ਮੁੜ ਕੇ ਆਇਆ।
ਅੱਛਾ ਬਾਬਾ ਜੀ।
ਉਹਦੇ ਤੇ ਵੀ ਬਹੁਤ ਤਕੜਾ ਕੰਮ ਕਰਿਆ ਹੋਇਆ।
ਨੀ ਵਾਹ, ਇਹੋ ਜਿਹਾ ਦੁਸ਼ਮਣ ਬਾਬਾ ਕਿਹੜਾ ਬੈਠਾ? ਤੁਸੀਂ ਜਾਣੀ ਜਾਣਾ, ਅਸੀਂ ਤਾਂ ਕੀ ਕਰ ਸਕਦੇ ਹਾਂ।
ਕੌਣ ਆ ਬਾਬਾ ਜੀ ਕਰਦਾ ਸਾਡੇ ਤੇ?
ਮੰਜੇ ਨਾਲ ਜੁੜਿਆ ਪਿਆ ਨਾ,
ਹੈਗਾ ਜੀ।
ਖੁਰਕ ਲੜਦੀ ਆ ਪਿੰਡੇ ਤੇ।
ਹਾਂਜੀ ਹੈਗਾ ਜੀ।
ਬਸ ਫਿਰ ਤੇਰਾ ਤਾਂ ਕੰਮ ਹੋਇਆ ਪਿਆ ਬੀਬਾ, ਸੁੱਖ ਦੇਣੀ ਪਊ।
ਦੇ ਦੇਂਗੇ ਬਾਬਾ ਜੀ।
ਕਰ ਦੇਣਾ ਕੰਮ, ਪੱਕੇ ਕੋਕੇ ਜੜ ਦੇਣਾ।
ਠੀਕ ਹੈ ਬਾਬਾ ਜੀ,
ਕਰੋ ਬਾਬਾ ਜੀ, ਮਸਲਾ ਹੱਲ ਕਰੋ ਜੀ।
ਕਿਰਪਾ ਕਰੋ।
ਇਹ ਆਉਂਦਾ ਕੌਣ ਹੈ ਬਾਬਾ ਜੀ? ਮਾੜਾ ਜਿਹਾ ਦ- ਦੇਖੋ ਖਾਂ ਜੀ, ਚੰਗੀ ਤਰ੍ਹਾਂ ਨਿਗਾਹ ਮਾਰੋ ਜੀ ਵੀ ਕੌਣ ਕਰਾਉਂਦਾ, ਕੀ ਚੀਜ਼ ਆ, ਕੀ ਗੱਲਬਾਤ ਆ, ਇਹ ਸਵਾਰ ਕੇ ਦੱਸੋ ਜੀ।
ਕਿੱਧਰੋਂ ਚੀਜ਼ ਆਉਂਦੀ? ਹਾਂ, ਕਿੱਧਰੋਂ ਆਉਂਦੀ?
ਅਸੀਂ ਬਹੁਤ ਥਾਂ ਜਾ ਆਏ ਆ, ਸਾਡਾ ਭਲਾ ਨਹੀਂ ਹੋਇਆ ਪਰ।
ਤੁਹਾਡੇ ਘਰ ਦੇ ਕੋਲੋਂ ਮੋੜ ਮੁੜਦਾ ਤੇ ਪੰਜਵੀਂ ਗਲੀ ਦੇ ਵਿੱਚ ਜਾ ਕੇ ਮੀਟਰ ਲੱਗੇ ਹੋਏ ਆ, ਇਕੱਠੇ ਹੀ ਲੱਗੇ
ਹਾਂ
ਤਾਂ ਲੱਗੇ ਆ, ਮੀਟਰ ਤਾਂ ਲੱਗੇ।
ਹੋਏ ਆ।
ਹਾਂ ਲੱਗੇ ਆ ਜੀ, ਮੋੜ ਤੇ ਮੀਟਰ ਲੱਗੇ ਆ ਉੱਥੇ।
ਬਸ ਉਹ ਉੱਥੇ ਨੇੜੇ ਘਰ ਹੀ ਆ ਜਿਹਨੇ ਕਰਾਇਆ ਕੰਮ। ਤੁਹਾਨੂੰ ਆਪ ਹੀ ਸਮਝ ਲੱਗ ਜਾਣੀ ਆ ਵੀ ਕਿਹਨੇ ਕਰਾਇਆ।
ਆਪਦਿਆਂ ਚੋਂ ਆ ਜੀ ਸਾਡੇ ਕਿ ਬਗਾਨਿਆਂ ਚੋਂ ਆ ਜੀ?
ਤੁਹਾਡੇ ਆਪਦਿਆਂ ਚੋਂ ਹੀ ਆ, ਬਗਾਨਾ ਨਹੀਂ ਕੋਈ ਕਰਦਾ ਹੁੰਦਾ, ਆਪਦੇ ਹੀ ਕਰਦੇ ਹੁੰਦੇ ਆ।
ਬਾਬਾ ਜੀ, ਅਸੀਂ ਗਿਆਰਾਂ ਹਜ਼ਾਰ ਦੇ ਦਿਆਂਗੇ ਤੇ ਚੀਜ਼ ਵਾਪਸ ਜਾਣੀ ਚਾਹੀਦੀ ਆ।
ਪੁੱਠੀ ਮੋੜੋ ਜੀ ਉਹਨਾਂ ਦੇ ਘਰੇ, ਸਾਨੂੰ ਪਤਾ ਲੱਗ ਗਿਆ ਕੌਣ ਆ ਜੀ। ਮੇਰਾ ਵਿਆਹ ਕਰਾ ਦਿਓ ਤੇ ਮੇਰਾ ਭਾਈ ਨੂੰ ਪੱਕਾ ਕਰਾ ਦਿਓ ਬਸ।
ਬਸ ਉਹ ਆ ਤੇਰੇ ਮਿੱਠੇ ਨਾਲ ਤੇ ਆ ਸੌ ਰੁਪਈਏ ਨਾਲ ਤੇਰਾ ਇਲਾਜ ਨਹੀਂ ਹੋਣਾ ਬੀਬਾ।